Cuba ਜਾ ਰਹੇ ਹੋ ਤਾਂ ਧਿਆਨ ਨਾਲ। ਕੈਨੇਡਾ ਦੀ ਸਰਕਾਰ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਤੇ ਅਗਲੀ ਗੱਲ, Cuba ਵੱਲੋਂ ਵੀ ਮਾੜੀ ਖਬਰ ਆਈ ਹੈ। ਉਹਨਾਂ ਨੇ ਇੰਟਰਨੈਸ਼ਨਲ ਏਅਰਲਾਈਨਜ਼ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਕੋਲ ਕੱਲ੍ਹ ਤੋਂ, ਮਤਲਬ ਦਸ ਫਰਵਰੀ ਤੋਂ, ਜਿਹੜਾ ਜਹਾਜ਼ਾਂ ਦਾ ਤੇਲ ਹੈ, ਜੈਟ ਫਿਊਲ ਆ, ਉਹ ਖਤਮ ਹੋ ਰਿਹਾ। ਸੋ ਜਹਾਜ਼ਾਂ ਨੂੰ ਉੱਥੋਂ ਤੇਲ ਨਹੀਂ ਮਿਲ ਸਕਦਾ। ਸੋ ਹੁਣ ਜੇ ਤੁਸੀਂ ਉੱਥੇ ਜਾ ਰਹੇ ਹੋ ਤਾਂ ਬੜੇ ਧਿਆਨ ਨਾਲ ਤੇ ਸੋਚ ਸਮਝ ਕੇ ਜਾਇਓ। ਕਾਰਨ ਬਣਿਆ ਅਮਰੀਕਾ ਵੱਲੋਂ ਜਿਹੜੀਆਂ ਤੇਲ ਦੀ ਸਪਲਾਈ Cuba ਦੀ ਕੱਟ ਕੀਤੀ ਗਈ ਹੈ। ਖਾਸ ਤੌਰ ਤੇ ਜਿਹੜਾ ਵੈਨਜ਼ੂਏਲਾ ਦੇ ਵਿੱਚੋਂ ਜ਼ਿਆਦਾ ਤੇਲ Cuba 'ਚ ਆਉਂਦਾ ਸੀ, ਉਹ ਅਮਰੀਕਾ ਵੱਲੋਂ ਰੋਕਤਾ ਗਿਆ। ਇੱਕ ਫਰਵਰੀ ਨੂੰ ਟਰੰਪ ਸਾਹਿਬ ਦਾ ਕਹਿਣਾ ਕਿ ਉੱਥੇ ਦੀ ਸਰਕਾਰ ਫੇਲ ਹੈ, ਜਿਹਦੇ ਕਰਕੇ ਉਹ ਦੇਸ਼ ਫੇਲ ਹੋ ਰਿਹਾ। ਸੋ ਇਹ ਕਟੌਤੀਆਂ ਜਿਹੜੀਆਂ ਤੇਲ ਦੀਆਂ ਜਾਂ ਫਿਰ ਜਿਹੜੀਆਂ ਪਾਬੰਦੀਆਂ ਉਹ ਲਾਈਆਂ ਜਾ ਰਹੀਆਂ। ਹਾਲਾਂਕਿ ਤੇਲ ਦੀ ਸਪਲਾਈ ਜਿਹੜੀ ਦਸੰਬਰ ਦੇ ਅੱਧ ਤੋਂ ਹੀ ਬੰਦ ਹੈ, ਜੱਦਾ ਵੈਨਜ਼ੂਏਲਾ ਦੇ ਵਿੱਚੋਂ ਤੇਲ ਜਿਹੜਾ ਐਕਸਪੋਰਟ ਕਰਨਾ ਅਮਰੀਕਾ ਦੇ ਵੱਲੋਂ ਸਮੁੰਦਰ ਦੇ ਵਿੱਚ ਉਹਦਾ ਆਲਾ ਦੁਆਲਾ ਘੇਰ ਕੇ ਰੋਕਤਾ ਗਿਆ ਸੀ। ਜਨਵਰੀ ਉਨੱਤੀ ਨੂੰ ਸਾਈਨ ਕੀਤੇ ਇੱਕ ਐਗਜ਼ੈਕਟਿਵ ਆਰਡਰ ਦੇ ਵਿੱਚ ਟਰੰਪ ਸਾਹਿਬ ਨੇ ਸੈਂਕਸ਼ਨ ਲਾਉਣ ਦੀ ਗੱਲ ਕੀਤੀ ਹੈ ਵੀ ਜਿਹੜੇ ਵੀ ਤੇਲ ਦੀ ਸਪਲਾਈ ਜਿਹੜੇ ਵੀ ਦੇਸ਼ ਆ ਜਿਹੜੇ ਉਹ Cuba ਨੂੰ ਕਰਨਗੇ, ਉਹਨਾਂ ਦੇ ਉੱਤੇ ਸੈਂਕਸ਼ਨ ਜਿਹੜੀਆਂ ਉਹ ਲਾਈਆਂ ਜਾਣਗੀਆਂ, ਜਿਹਦੇ ਕਰਕੇ ਬਾਹਰੋਂ ਤੇਲ ਆਉਣਾ ਵੀ ਜਿਹੜਾ ਹੁਣ ਇੰਪੋਸੀਬਲ Cuba ਵਾਸਤੇ ਉਹ ਲੱਗ ਰਿਹਾ। ਇੱਕ ਤਾਂ ਤੇਲ ਦੀ ਘਾਟ ਹੈ, ਜਿਹਦੇ ਕਰਕੇ ਸਾਰੀ ਟਰਾਂਜ਼ਿਟ ਜਿਹੜੀ ਉੱਥੇ ਕੈਂਸਲ, ਜਿਹੜੀ ਪਬਲਿਕ ਟਰਾਂਜ਼ਿਟ ਉਹ ਕੈਂਸਲ ਕੀਤੀ ਜਾ ਰਹੀ ਹੈ। ਪੰਪਾਂ ਦੇ ਉੱਤੇ ਲੰਬੀਆਂ ਲਾਈਨਾਂ ਜਿਹੜੀਆਂ ਲੱਗ ਰਹੀਆਂ, ਕੀਮਤਾਂ ਵੱਧ ਰਹੀਆਂ। ਉਸ ਤੋਂ ਬਾਅਦ ਅਗਲਾ ਵਜਨ ਜਿਹੜਾ ਉਹ ਇਲੈਕਟ੍ਰਿਕ ਗ੍ਰਿਡ ਦੇ ਉੱਤੇ ਪੈ ਰਿਹਾ। ਬਿਜਲੀ ਪੂਰੀ ਨਹੀਂ ਹੋ ਰਹੀ, ਬਹੁਤ ਲੰਬੇ ਲੰਬੇ ਕੱਟ ਜਿਹੜੇ Cuba ਦੇ ਵਿੱਚ ਲੱਗ ਰਹੇ ਆ। ਚਾਲੀ ਚਾਲੀ ਪੰਜਾਹ ਪੰਜਾਹ ਘੰਟਿਆਂ ਦੇ ਕੱਟ ਤੋਂ ਬਾਅਦ ਚਾਰ ਚਾਰ ਪੰਜ ਪੰਜ ਘੰਟੇ ਜਿਹੜੀ ਬਿਜਲੀ ਆ ਉਹ ਆ ਰਹੀ ਹੈ। ਸੋ ਮੌਸਮ ਬਹੁਤਾ ਗਰਮ ਨਹੀਂ ਅਤੇ ਬਹੁਤ ਇਲਾਕਾ ਜਿਹੜਾ ਉਹ ਇਸ ਵਕਤ ਬਿਜਲੀ ਦੇ ਬੜੇ ਬੜੇ ਕੱਟਾਂ ਦੇ ਵਿੱਚ ਨੂੰ ਲੰਘ ਰਿਹਾ। ਸੋ ਉਹਦੇ ਵਾਸਤੇ ਇਹ ਹੈ ਕਿ ਗ੍ਰਿਡ ਦੇ ਵਿੱਚ ਜਿਹੜੀ ਟੋਟਲ ਸਪਲਾਈ ਹੈ ਜਾਂ ਟੋਟਲ ਜਿਹੜੀ ਖਪਤ ਸੀ Cuba ਦੇ ਵਿੱਚ ਤੇਲ ਦੀ, ਉਹਦਾ ਤੀਹ ਪਰਸੈਂਟ ਲੋਕਲ ਤੇਲ ਜਿਹੜਾ Cuba 'ਚੋਂ ਜ਼ਰੂਰ ਨਿਕਲਦਾ। ਪਰ ਜਿਹੜਾ Cuba ਦਾ ਤੇਲ ਹੈ ਬਹੁਤ ਹੈਵੀ ਹੈ, ਉਹਦੇ ਵਿੱਚ ਸਲਫਰ ਬਹੁਤ ਹੈ। ਉਹਨੂੰ ਜਿਹੜਾ ਜਨਰੇਟਰ ਆ, ਜਿਹੜੇ ਇਲੈਕਟ੍ਰਿਕ ਜਨਰੇਟਰ ਉਹਨਾਂ ਦੇ ਵਿੱਚ ਨਹੀਂ ਵਰਤਿਆ ਜਾ ਸਕਦਾ, ਉਹਨਾਂ ਨੂੰ ਡੈਮੇਜ ਕਰ ਸਕਦਾ। ਸੋ ਬਿਜਲੀ ਦੀ ਜਿਹੜੀ ਸਪਲਾਈ ਆ ਉਸ ਤੇਲ ਨਾਲ ਵੀ ਪੂਰੀ ਆ ਉਹ ਨਹੀਂ ਕੀਤੀ ਜਾ ਸਕਦੀ। ਕੁਛ ਹਫ਼ਤੇ ਦਾ ਤੇਲ ਆ ਜਿਹੜਾ Cuba ਦੇ ਕੋਲ ਹੁਣ ਰਿਜ਼ਰਵ ਬਚਿਆ। ਮੈਕਸੀਕੋ ਨੇ ਪਿੱਛੇ ਜੇ ਜ਼ਰੂਰ ਇਹ ਕਿਹਾ ਸੀ ਵੀ ਉਹ ਤੇਲ ਸਪਲਾਈ ਕਰਨਗੇ, ਪਰ ਛੱਬੀ ਜਨਵਰੀ ਨੂੰ ਉੱਥੇ ਦੀ ਜਿਹੜੀ ਸਟੇਟ ਆਇਲ ਕੰਪਨੀ ਹੈ ਪੈਮੈਕਸ ਆ, ਉਹਨਾਂ ਵੱਲੋਂ ਇਹਦੇ ਉੱਤੇ ਵੀ ਜਿਹੜਾ ਪਾਸਾ ਵੱਟ ਲਿਆ ਗਿਆ, ਨਾ ਕਰਤੀ ਗਈ। ਹਾਲਾਂਕਿ ਉੱਥੇ ਦੀ ਰਾਸ਼ਟਰਪਤੀ ਨੇ ਕਿਹਾ ਸੀ ਉਹਦੇ ਵਿੱਚ ਅਮਰੀਕਾ ਦੇ ਦਬਾਅ ਦਾ ਕੋਈ ਕਾਰਨ ਨਹੀਂ ਹੈ, ਕਾਰਨ ਹੋਰ ਹੈ, ਪਰ ਅਸਲ ਕਾਰਨ ਸਭ ਨੂੰ ਪਤਾ। ਹੁਣ ਉੱਥੇ ਦੇ ਆਮ ਲੋਕ ਇਸ ਕਿੱਲਤ ਨੂੰ ਸਹਿ ਰਹੇ ਆ, ਤੇਲ ਦੀ ਕਿੱਲਤ ਨੂੰ ਸਹਿ ਰਹੇ ਆ, ਬਿਜਲੀ ਦੀ ਕਿੱਲਤ ਨੂੰ ਸਹਿ ਰਹੇ ਆ। ਸੋ ਉੱਥੇ ਦੀ ਇਨਸਾਨੀਅਤ ਖਤਰੇ 'ਚ ਨੂੰ ਲੰਘ ਰਹੀ ਹੈ, ਕਿਉਂਕਿ ਉਹਨਾਂ ਲੋਕਾਂ 'ਚ ਬਜ਼ੁਰਗ ਵੀ ਆ, ਉਹਨਾਂ 'ਚ ਬੱਚੇ ਵੀ ਆ। ਦੁਨੀਆ ਨੂੰ ਇਨਸਾਨੀਅਤ ਦਾ ਪਾਠ ਪੜ੍ਹਾਉਂਦਾ ਅਮਰੀਕਾ ਉੱਥੇ ਦੇ ਇਨਸਾਨਾਂ ਨਾਲ ਕੀ ਕਰ ਰਿਹਾ ਉਸ ਦੁਨੀਆ ਦੇ ਸਾਹਮਣੇ ਹੈ। ਉਹਨਾਂ ਨੂੰ ਗੱਲਬਾਤ ਵਾਸਤੇ ਮਜਬੂਰ ਕੀਤਾ ਜਾ ਰਿਹਾ, ਆਪਣੀਆਂ ਸ਼ਰਤਾਂ ਦੇ ਉੱਤੇ ਆਉਣ ਲਈ ਮਜਬੂਰ ਕੀਤਾ ਜਾ ਰਿਹਾ। ਇਹ ਵੀ ਸੁਣਨੇ ਵਿੱਚ ਆਇਆ ਮੈਕਸੀਕੋ ਦੇ ਵਿੱਚ ਗੁਪਤ ਗੱਲਬਾਤ ਚੱਲ ਵੀ ਰਹੀ ਹੈ। ਗੱਲਬਾਤ ਕਿਵੇਂ ਸਿਰੇ ਚੜ੍ਹਦੀ ਹੈ ਜਾਂ ਅਮਰੀਕਾ ਦੀਆਂ ਸ਼ਰਤਾਂ ਦੇ ਉੱਤੇ ਕਿੰਨਾ Cuba ਝੁਕਦਾ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਦੇਖਦੇ ਹਾਂ ਇਹ ਕਿੱਥੇ ਪਹੁੰਚਦੀ ਹੈ, ਕਦੋਂ ਤੱਕ ਇਹ ਸਪਲਾਈ ਹੈ ਜਿਹੜੀ ਦੁਬਾਰਾ ਤੇਲ ਦੀ ਸ਼ੁਰੂ ਹੁੰਦੀ ਹੈ, ਜਾਂ ਫਿਰ ਰਸ਼ੀਆ ਜਾਂ ਚਾਈਨਾ ਦੇ ਵਿੱਚੋਂ ਕੋਈ ਧਿਰ ਹੌਸਲੇ ਨਾਲ ਅੱਗੇ ਆਉਂਦੀ ਹੈ, Cuba ਨੂੰ ਤੇਲ ਸਪਲਾਈ ਕਰਦੀ ਹੈ ਕਿ ਨਹੀਂ ਕਰਦੀ ਹੈ, ਇਹ ਭਵਿੱਖ ਦੱਸੂਗਾ।